ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੀ ਘਟਨਾ ਦੇ ਬਾਰੇ ਜਿਸ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਲੱਗੂਗਾ ਕਿ ਇਹ ਜਿਹੜੀ ਘਟਨਾ ਇਹ ਕੋਈ ਕਾਲਪਨਿਕ ਕਹਾਣੀ ਹੈ, ਕਿਉਂਕਿ ਇਸ ਘਟਨਾ ਦੇ ਵਿੱਚ ਇੱਕ ਕਤਲ ਹੁੰਦਾ ਹੈ ਤੇ ਜਿਹੜਾ ਕਾਤਲ ਹੈ ਉਹ ਫਿਰ ਜਿਵੇਂ ਲਾਸ਼ ਨੂੰ ਟਿਕਾਣੇ ਲਾਉਂਦਾ, ਜਾਂ ਆਪਾਂ ਕਹਿ ਦਈਏ ਕਿ ਲਾਸ਼ ਨੂੰ ਖੁਰਦ-ਬੁਰਦ ਕਰਦਾ, ਜੋ ਉਹ ਤਰੀਕਾ ਹੁੰਦਾ ਉਹ ਕੋਈ ਇਨਸਾਨ ਸੋਚ ਤੱਕ ਵੀ ਨਹੀਂ ਸਕਦਾ। ਇਸੇ ਕਰਕੇ ਲੱਗਦਾ ਕਿ ਕੋਈ ਕਾਲਪਨਿਕ ਕਹਾਣੀ ਹੈ, ਪਰ ਇਹ ਇੱਕ ਸੱਚੀ ਘਟਨਾ ਹੈ ਜਿਹੜੀ ਕਿ ਹੈਦਰਾਬਾਦ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ, ਜਾਣੀ ਕਿ ਇਸੇ ਸਾਲ ਦੇ ਜਨਵਰੀ ਮਹੀਨੇ ਦੇ ਵਿੱਚ ਵਾਪਰੀ। ਇੱਕ ਅਜਿਹੀ ਘਟਨਾ ਜਿਸ ਦੇ ਵਿੱਚ ਜਿਹੜਾ ਕਾਤਲ ਆ ਉਹ ਇੱਕ ਬੜੇ ਗੰਦੇ ਤਰੀਕੇ ਨਾਲ, ਜਾਂ ਕਹਿ ਦਈਏ ਇੱਕ ਘਿਨਾਉਣੇ ਤਰੀਕੇ ਨਾਲ ਲਾਸ਼ ਨੂੰ ਟਿਕਾਣੇ ਲਾਉਂਦਾ। ਹੋਇਆ ਕੀ ਕਿ ਹੈਦਰਾਬਾਦ ਦੇ ਵਿੱਚ ਇੱਕ ਗੁਰੂ ਮੂਰਤੀ ਨਾਮ ਦਾ ਵਿਅਕਤੀ ਰਹਿੰਦਾ ਸੀ, ਜਿਹੜਾ ਕਿ ਫੌਜ ਦੇ ਵਿੱਚੋਂ ਰਿਟਾਇਰ ਹੋਇਆ ਹੋਇਆ ਸੀ, ਇੱਕ ਫੌਜੀ ਸੀ, ਰਿਟਾਇਰਡ ਫੌਜੀ। ਤੇ ਉਹ ਹੁਣ ਰਿਟਾਇਰ ਹੋਣ ਤੋਂ ਬਾਅਦ ਇੱਕ ਡੀ ਆਰ ਡੀ ਓ ਨਾਮ ਦੀ ਸੰਸਥਾ ਦੇ ਵਿੱਚ ਇੱਕ ਸਿਕਿਉਰਿਟੀ ਆਫਿਸਰ ਦੇ ਤੌਰ ਤੇ ਜੌਬ ਕਰਦਾ ਸੀ। ਹੁਣ ਜਦੋਂ ਉਹ ਫੌਜ ਦੇ ਵਿੱਚ ਨੌਕਰੀ ਕਰਦਾ ਹੁੰਦਾ ਸੀ ਤਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਉਸ ਦਾ ਵਿਆਹ ਇੱਕ ਵੈਂਕਟਾ ਮਾਧਵੀ ਨਾਮ ਦੀ ਲੜਕੀ ਦੇ ਨਾਲ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੋ ਬੱਚੇ ਹੋਏ ਤੇ ਹੁਣ ਇਹ ਆਪਣੇ ਬੱਚਿਆਂ ਤੇ ਆਪਣੀ ਘਰਵਾਲੀ ਦੇ ਸਮੇਤ ਮੀਰਕੋਟ ਨਾਮ ਦੀ ਜਗ੍ਹਾ ਹੈਦਰਾਬਾਦ ਦੇ ਵਿੱਚ ਉੱਥੇ ਰਹਿੰਦਾ ਸੀ। ਹੁਣ ਜਨਵਰੀ ਮਹੀਨਾ ਸੀ ਦੋ ਹਜ਼ਾਰ ਪੱਚੀ ਦਾ। ਦੋ ਹਜ਼ਾਰ ਪੱਚੀ ਦੇ ਜਨਵਰੀ ਮਹੀਨੇ ਦੀ ਚੌਦਾਂ ਤਰੀਕ ਨੂੰ ਆਪਣੇ ਪੰਜਾਬ ਦੇ ਵਿੱਚ ਵੀ ਆਪਾਂ ਮਾਘੀ ਦੀ ਸੰਗਰਾਂਦ ਮਨਾਈ ਹੈ, ਹੁਣ ਪਿੱਛੇ ਹੀ ਲੰਘ ਕੇ ਗਈ ਹੈ। ਤੇ ਇਸੇ ਹੀ ਸੰਗਰਾਂਦ ਨੂੰ, ਮਾਘੀ ਸੰਗਰਾਂਦ ਨੂੰ, ਜਿਹੜਾ ਪੂਰੇ ਇੰਡੀਆ ਦੇ ਵਿੱਚ ਮੱਕਰ ਸੰਕ੍ਰਾਂਤੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਤੇ ਸਾਊਥ ਇੰਡੀਆ ਦੇ ਵਿੱਚ ਇਹੀ ਜਿਹੜੀ ਮੱਕਰ ਸੰਕ੍ਰਾਂਤੀ ਹੈ ਇਹ ਪੌਂਗਲ ਦੇ ਨਾਮ ਤੇ ਮਨਾਈ ਜਾਂਦੀ ਹੈ। ਇੱਕ ਤਿਉਹਾਰ ਆ ਬਹੁਤ ਵੱਡਾ ਪੌਂਗਲ ਦਾ, ਜੋ ਕਿ ਸਾਊਥ ਇੰਡੀਆ ਦੇ ਵਿੱਚ ਛੇ ਸੱਤ ਦਿਨਾਂ ਤੱਕ ਮਨਾਇਆ ਜਾਂਦਾ ਹੈ। ਤੇ ਹੁਣ ਸਾਊਥ ਇੰਡੀਆ ਦੇ ਵਿੱਚ, ਜਾਣੀ ਕਿ ਹੈਦਰਾਬਾਦ ਦੇ ਵਿੱਚ ਵੀ ਇਹੀ ਤਿਉਹਾਰ ਚੱਲ ਰਿਹਾ ਸੀ। ਹੁਣ ਸੋਲਾਂ ਜਨਵਰੀ ਦੀ ਜਿਹੜੀ ਤਰੀਕ ਸੀ, ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਮਾਧਵੀ ਦੀ ਲਾਸਟ ਟਾਈਮ ਆਪਣੇ ਘਰਦਿਆਂ ਦੇ ਨਾਲ ਗੱਲ ਹੋਈ ਸੀ ਫੋਨ ਦੇ ਉੱਤੇ। ਉਹ ਅਕਸਰ ਹੀ ਆਪਣੇ ਘਰਦਿਆਂ ਦੇ ਨਾਲ ਫੋਨ ਦੇ ਉੱਤੇ ਗੱਲ ਕਰਦੀ ਰਹਿੰਦੀ ਸੀ, ਪਰ ਹੁਣ ਸੋਲਾਂ ਜਨਵਰੀ ਨੂੰ ਸਵੇਰ ਦੇ ਸਮੇਂ ਉਹਦੀ ਆਪਣੇ ਘਰਦਿਆਂ ਨਾਲ ਗੱਲ ਹੋਈ, ਉਸ ਤੋਂ ਬਾਅਦ ਉਹਦੀ ਕੋਈ ਵੀ ਗੱਲ ਨਹੀਂ ਹੋਈ। ਹੁਣ ਸੋਲਾਂ ਦੀ ਸ਼ਾਮ ਆਈ, ਉਹਦੇ ਘਰਦਿਆਂ ਨੇ ਫੋਨ ਲਾ ਕੇ ਦੇਖਿਆ ਪਰ ਉਹਨਾਂ ਦੇ ਜਿਹੜਾ ਫੋਨ ਸੀ ਉਹਨੇ ਚੱਕਿਆ ਨਹੀਂ। ਉਸ ਤੋਂ ਬਾਅਦ ਸਤਾਰਾਂ ਤਰੀਕ ਨੂੰ ਜਦੋਂ ਫੋਨ ਲਾਇਆ ਤਾਂ ਉਸਦਾ ਫੋਨ ਸਵਿਚ ਆਫ ਆਇਆ। ਉਸ ਤੋਂ ਬਾਅਦ ਹੁਣ ਅਠਾਰਾਂ ਤਰੀਕ ਆਉਂਦੀ ਹੈ। ਹੁਣ ਅਠਾਰਾਂ ਜਨਵਰੀ ਨੂੰ ਜਿਹੜੇ ਮਾਧਵੀ ਦੇ ਘਰ ਦੇ ਆ ਉਹ ਉਹਦੇ ਘਰ ਜਾਂਦੇ ਆ ਮਾਧਵੀ ਦੇ, ਕਿ ਹੋਇਆ ਕੀ, ਆਪਾਂ ਚੱਲ ਕੇ ਉੱਥੇ ਮਿਲ ਕੇ ਦੇਖਦੇ ਹਾਂ। ਤਾਂ ਜਦੋਂ ਉੱਥੇ ਆਉਂਦੇ ਆ ਤਾਂ ਸਾਹਮਣੇ ਉਹਨਾਂ ਨੂੰ ਉੱਥੇ ਜਿਹੜਾ ਗੁਰੂ ਮੂਰਤੀ ਮਿਲਦਾ, ਉਹ ਉਹਨਾਂ ਨੂੰ ਅੰਦਰ ਬਿਠਾਉਂਦਾ। ਤੇ ਇੱਥੇ ਹੀ ਹੁਣ ਜਿਹੜੀ ਮਾਧਵੀ ਸੀ ਉਹਦੀ ਇੱਕ ਭੈਣ ਸੀ, ਜਾਣੀ ਕਿ ਉਹਦੇ ਬੱਚਿਆਂ ਦੀ ਮਾਸੀ ਸੀ, ਜਿਹੜੀ ਹੈਦਰਾਬਾਦ ਦੇ ਵਿੱਚ ਰਹਿੰਦੀ ਸੀ। ਇਸੇ ਦੇ ਚੱਲਦਿਆਂ ਜਿਹੜੇ ਉਹ ਦੋਨੋਂ ਬੱਚੇ ਸੀ ਉਹਨਾਂ ਦੇ, ਉਹ ਆਪਣੀ ਮਾਸੀ ਦੇ ਕੋਲੇ ਉਹ ਪੌਂਗਲ ਦਾ ਤਿਉਹਾਰ ਮਨਾਉਣ ਦੇ ਲਈ ਗਏ ਸੀ। ਹੁਣ ਜਦੋਂ ਮਾਧਵੀ ਦੇ ਘਰ ਦੇ ਅਠਾਰਾਂ ਤਰੀਕ ਨੂੰ ਗੁਰੂ ਮੂਰਤੀ ਦੇ ਘਰ ਆਏ ਤਾਂ ਉੱਥੇ ਉਹਨਾਂ ਨੂੰ ਇਕੱਲਾ ਗੁਰੂ ਮੂਰਤੀ ਮਿਲਦਾ। ਇਸ ਦੇ ਚੱਲਦਿਆਂ ਜਦੋਂ ਉਹ ਪੁੱਛਦੇ ਆ ਕਿ ਮਾਧਵੀ ਕਿੱਥੇ ਹੈ, ਤਾਂ ਸਾਹਮਣੇ ਤੋਂ ਜਿਹੜਾ ਗੁਰੂ ਮੂਰਤੀ ਹੈ ਉਹੀ ਸਵਾਲ ਉਹਦੇ ਘਰਦਿਆਂ ਨੂੰ ਅੱਗੋਂ ਕਰਦਾ। ਉਹ ਕਹਿੰਦਾ ਮਾਧਵੀ ਕਿੱਥੇ ਆ ਤੁਸੀਂ ਦੱਸੋ, ਕਿਉਂਕਿ ਮਾਧਵੀ ਤਾਂ ਸੋਲਾਂ ਤਰੀਕ ਤੋਂ ਘਰ ਤੋਂ ਗਈ ਹੋਈ ਆ, ਜੋ ਕਿ ਮੈਨੂੰ ਇਹ ਕਹਿ ਕੇ ਗਈ ਸੀ ਕਿ ਮੈਂ ਆਪਣੇ ਪੇਕੇ ਘਰ ਚੱਲੀ ਆ। ਤਾਂ ਜਦੋਂ ਅੱਗੇ ਗੱਲ ਚੱਲਦੀ ਆ ਤਾਂ ਉਹ ਦੱਸਦਾ ਕਿ ਮੇਰੀ ਤੇ ਮਾਧਵੀ ਦੀ ਆਪਸ ਦੇ ਵਿੱਚ ਲੜਾਈ ਹੋਈ, ਝਗੜਾ ਹੋਇਆ। ਉਹ ਪੌਂਗਲ ਦੇ ਤਿਉਹਾਰ ਤੇ ਆਪਣੇ ਘਰ ਜਾਣਾ ਚਾਹੁੰਦੀ ਸੀ, ਪਰ ਮੇਰੇ ਕੋਲ ਟਾਈਮ ਨਹੀਂ ਸੀ, ਇਸ ਕਰਕੇ ਉਹ ਮੇਰੇ ਨਾਲ ਲੜ ਕੇ ਘਰ ਤੋਂ ਚਲੀ ਗਈ, ਇਹ ਕਹਿ ਕੇ ਕਿ ਮੈਂ ਤਾਂ ਆਪਣੇ ਪੇਕੇ ਘਰ ਚੱਲੀ ਹਾਂ। ਤਾਂ ਹੁਣ ਜਦੋਂ ਸਾਰੀ ਗੱਲ ਸਾਹਮਣੇ ਆਈ, ਉਹਨੂੰ ਪਤਾ ਲੱਗਿਆ ਕਿ ਉਹ ਤਾਂ ਆਪਣੇ ਪੇਕੇ ਘਰ ਵੀ ਨਹੀਂ ਪਹੁੰਚੀ, ਤਾਂ ਇੱਥੇ ਹੁਣ ਟੈਨਸ਼ਨ ਹੋਣੀ ਸ਼ੁਰੂ ਹੁੰਦੀ ਆ ਸਾਰਿਆਂ ਨੂੰ। ਤਾਂ ਇਸ ਦੇ ਚੱਲਦਿਆਂ ਉਹ ਸਾਰੇ ਇਕੱਠੇ ਹੋ ਕੇ ਜਿਹੜਾ ਹੁਣ ਗੁਰੂ ਮੂਰਤੀ ਸੀ ਉਹ ਆਪਣੇ ਸਹੁਰਿਆਂ ਦੇ ਨਾਲ ਮਿਲ ਕੇ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ, ਜਿਹੜਾ ਕਿ ਮੀਰਕੋਟ ਦਾ ਪੁਲਿਸ ਸਟੇਸ਼ਨ ਸੀ, ਉੱਥੇ ਪਹੁੰਚਦੇ ਆ। ਉੱਥੇ ਜਾ ਕੇ ਇੱਕ ਕੰਪਲੇਂਟ ਦਰਜ ਕਰਾਉਂਦੇ ਆ ਤੇ ਦੱਸਦੇ ਆ ਕਿ ਇੱਦਾਂ ਇੱਦਾਂ ਕਰਕੇ ਜਿਹੜੀ ਮਾਧਵੀ ਆ ਉਹ ਘਰ ਤੋਂ ਕਿਤੇ ਚਲੀ ਗਈ ਆ। ਹੁਣ ਪੁਲਿਸ ਵਾਲੇ ਆ ਜਿਹੜੇ ਕੰਪਲੇਂਟ ਦਰਜ ਕਰਦੇ ਆ, ਪਰ ਉਹ ਇਹਨੂੰ ਇੰਨਾ ਸੀਰੀਅਸ ਨਹੀਂ ਲੈਂਦੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇੱਕ ਘਰ ਵਾਲੀ ਆਪਣੇ ਘਰ ਵਾਲੇ ਦੇ ਨਾਲ ਲੜ ਕੇ ਗਈ ਆ, ਉਹ ਕਿਤੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਚਲੀ ਗਈ ਹੋਣੀ ਜਾਂ ਇੱਧਰ ਉੱਧਰ ਹੋਣੀ, ਆਪਣੇ ਆਪ ਵਾਪਸ ਆ ਜਾਊਗੀ। ਤਾਂ ਇਸੇ ਦੇ ਚੱਲਦੇ ਆ ਹੁਣ ਅੱਗੇ ਤੋਂ ਜਿਹੜੇ ਘਰ ਦੇ ਨੇ ਆਪਣੇ ਵੱਲੋਂ ਉਹ ਜਿਹੜੀ ਜਾਂਚ ਕਰਨੀ ਸ਼ੁਰੂ ਕਰਦੇ ਆ। ਹੁਣ ਸੋਲਾਂ ਤਰੀਕ ਤੋਂ ਮਾਧਵੀ ਗਾਇਬ ਆ, ਅਠਾਰਾਂ ਨੂੰ ਆ ਕੇ ਕੰਪਲੇਂਟ ਦਰਜ ਹੋਈ ਹੈ ਤੇ ਹੁਣ ਆਪਣੇ ਹੀ ਤੌਰ ਤੇ ਜਿਹੜੇ ਘਰ ਦੇ ਨੇ ਉਹਨੂੰ ਲੱਭ ਰਹੇ ਨੇ, ਪਰ ਪੁਲਿਸ ਉਹਨੂੰ ਜਿਹੜਾ ਚੰਗੇ ਤਰੀਕੇ ਨਾਲ ਕੇਸ ਨੂੰ ਦੇਖ ਨਹੀਂ ਰਹੀ। ਹੁਣ ਚੱਲਦਿਆਂ ਚੱਲਦਿਆਂ ਬਾਈ ਜਨਵਰੀ ਦਾ ਦਿਨ ਆਉਂਦਾ। ਬਾਈ ਜਨਵਰੀ ਤੱਕ ਵੀ ਜਦੋਂ ਮਾਧਵੀ ਨਹੀਂ ਮਿਲੀ ਤਾਂ ਫਿਰ ਪੁਲਿਸ ਵਾਲੇ ਇਸ ਕੇਸ ਨੂੰ ਸੀਰੀਅਸ ਲੈਂਦੇ ਆ। ਤਾਂ ਹੁਣ ਪਹਿਲੀ ਵਾਰ ਜਿਹੜੇ ਪੁਲਿਸ ਵਾਲੇ ਆ ਉਹ ਬਾਈ ਜਨਵਰੀ ਨੂੰ ਉਸ ਗੁਰੂ ਮੂਰਤੀ ਦੇ ਘਰ ਆਉਂਦੇ ਆ ਚੈਕਿੰਗ ਕਰਨ ਦੇ ਲਈ। ਤਾਂ ਜਦੋਂ ਉਹ ਘਰ ਆਉਂਦੇ ਆ ਤਾਂ ਉਸ ਤੋਂ ਬਾਅਦ ਉਹ ਪਹਿਲੀ ਵਾਰ ਉੱਥੇ ਜਿਹੜੇ ਸੀਸੀਟੀਵੀ ਕੈਮਰਾਜ਼ ਚੈੱਕ ਕਰਦੇ ਆ ਤੇ ਉਹਨਾਂ ਦੀ ਫੁਟੇਜ ਦੇਖਦੇ ਆ। ਜਦੋਂ ਉਹ ਸੀਸੀਟੀਵੀ ਕੈਮਰਾ ਚੈੱਕ ਕਰਦੇ ਆ ਤਾਂ ਉਹਨਾਂ ਨੂੰ ਇੱਕ ਕੈਮਰਾ ਮਿਲਦਾ ਜਿਹੜਾ ਕਿ ਗੁਰੂ ਮੂਰਤੀ ਦੇ ਘਰ ਤੋਂ ਥੋੜ੍ਹੀ ਦੂਰ ਇੱਕ ਘਰ ਸੀ, ਉੱਥੇ ਲੱਗਿਆ ਹੋਇਆ ਸੀ। ਤਾਂ ਉਸ ਦੀ ਜਦੋਂ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਇਹ ਲੱਗਦਾ ਕਿ ਸੋਲਾਂ ਜਨਵਰੀ ਨੂੰ ਲਾਸਟ ਟਾਈਮ ਸਵੇਰ ਦੇ ਸਮੇਂ ਜਿਹੜੀ ਮਾਧਵੀ ਸੀ ਉਹ ਆਪਣੇ ਘਰ ਦੇ ਅੰਦਰ ਜਾਂਦੀ ਦਿਖਾਈ ਦਿੱਤੀ ਸੀ ਤੇ ਉਸ ਤੋਂ ਬਾਅਦ ਉਹ ਮੁੜ ਕੇ ਕਦੇ ਵੀ ਬਾਹਰ ਨਹੀਂ ਆਈ। ਕਿਉਂਕਿ ਹੁਣ ਇਹ ਕੈਮਰਾ ਸੀ ਜਿਹੜਾ ਉਹ ਥੋੜ੍ਹੀ ਜਿਹੀ ਦੂਰ ਲੱਗਿਆ ਸੀ, ਤਾਂ ਇਹ ਸਾਰੀ ਜਗ੍ਹਾ ਕਵਰ ਵੀ ਨਹੀਂ ਕਰ ਰਿਹਾ ਸੀ। ਇਸ ਕਰਕੇ ਪੁਲਿਸ ਹੁਣ ਕੋਈ ਠੋਸ ਨਤੀਜੇ ਤੇ ਨਹੀਂ ਪਹੁੰਚ ਸਕਦੀ ਕਿ ਉਹ ਸੱਚਮੁੱਚ ਘਰ ਤੋਂ ਬਾਹਰ ਨਹੀਂ ਆਈ, ਕਿਉਂਕਿ ਉਹ ਉਹਨਾਂ ਦੇ ਡੋਰ ਨੂੰ ਨਹੀਂ ਦਿਖਾ ਰਿਹਾ ਸੀ ਜਿਹੜਾ ਕੈਮਰਾ ਸੀ। ਇਸ ਕਰਕੇ ਹੁਣ ਪੁਲਿਸ ਵਾਲੇ ਇੱਕ ਸ਼ੱਕ ਦੇ ਤੌਰ ਤੇ ਜਿਹੜਾ ਗੁਰੂ ਮੂਰਤੀ ਆ ਉਹ ਤੋਂ ਪੁੱਛਗਿੱਛ ਕਰਦੇ ਆ, ਉਹਨੂੰ ਦੁਬਾਰਾ ਤੋਂ ਕਹਿੰਦੇ ਆ ਕਿ ਤੂੰ ਸਾਨੂੰ ਸਾਰੇ ਬਿਆਨ ਦੁਬਾਰਾ ਦੇ, ਤੂੰ ਸਾਨੂੰ ਚੰਗੀ ਤਰ੍ਹਾਂ ਦੱਸ ਉਸ ਦਿਨ ਹੋਇਆ ਕੀ ਸੀ। ਤਾਂ ਹੁਣ ਇੱਥੇ ਗੁਰੂ ਮੂਰਤੀ ਸਾਰੀ ਗੱਲ ਦੁਬਾਰਾ ਦੱਸਦਾ। ਉਹ ਦੱਸਦਾ ਕਿ ਮੈਂ ਕੰਮ ਤੋਂ ਘਰ ਆਇਆ ਤੇ ਜਦੋਂ ਘਰ ਆਇਆ ਸਾਡੀ ਆਪਸ ਦੇ ਵਿੱਚ ਲੜਾਈ ਹੋਈ, ਜਿਸ ਤੋਂ ਬਾਅਦ ਜਿਹੜੀ ਮਾਧਵੀ ਹੈ ਉਹ ਆਪਣੇ ਘਰ ਨੂੰ ਚਲੀ ਗਈ ਸੀ, ਆਪਣੇ ਪੇਕੇ ਘਰ ਚਲੀ ਗਈ ਸੀ।
ਤੇ ਜਦੋਂ ਇਹ ਗੱਲਬਾਤ ਦੁਬਾਰਾ ਪੁੱਛੀ, ਹੁਣ ਜਦੋਂ ਪਹਿਲੇ ਦਿਨ ਉਹ ਜਿਹੜੇ ਬਿਆਨ ਦੇ ਕੇ ਗਿਆ ਸੀ ਤੇ ਜਿਹੜੇ ਹੁਣ ਉਹ ਬਿਆਨ ਦੇ ਰਿਹਾ ਸੀ, ਪੁਲਿਸ ਨੇ ਜਦੋਂ ਉਹਨੂੰ ਘੁਮਾ ਘੁਮਾ ਕੇ ਕੁਐਸਚਨ ਪੁੱਛੇ ਤਾਂ ਉਹਨਾਂ ਦੇ ਵਿੱਚ ਉਹਦੇ ਆਨਸਰ ਸੀ ਜਿਹੜੇ ਉਹਦੇ ਜਵਾਬ ਸੀ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਨਜ਼ਰ ਆਇਆ। ਇਸ ਦੇ ਚੱਲਦੇ ਹੁਣ ਪੁਲਿਸ ਦਾ ਸ਼ੱਕ ਹੋਰ ਵਧਿਆ। ਤਾਂ ਹੁਣ ਜਿਹੜੀ ਪੁਲਿਸ ਹੈ ਉਹ ਗੁਰੂ ਮੂਰਤੀ ਨੂੰ ਜਿਹੜੀ ਚੰਗੇ ਤਰੀਕੇ ਨਾਲ, ਜਿਹੜਾ ਪੁਲਿਸ ਦਾ ਤਰੀਕਾ ਹੁੰਦਾ ਉਸ ਦੇ ਢੰਗ ਨਾਲ ਪੁੱਛਗਿੱਛ ਕਰਦੇ ਆ। ਤਾਂ ਫਿਰ ਜਿਹੜਾ ਇੱਥੇ ਗੁਰੂ ਮੂਰਤੀ ਹੈ ਉਹ ਪੁਲਿਸ ਵਾਲਿਆਂ ਨੂੰ ਇੱਕ ਗੱਲ ਦੱਸਦਾ, ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਮੈਂ ਜਿਹੜੀ ਆਪਣੀ ਘਰਵਾਲੀ ਹੈ ਮਾਧਵੀ, ਉਸ ਦਾ ਕਤਲ ਕਰ ਦਿੱਤਾ ਹੈ। ਹੁਣ ਗੁਰੂ ਮੂਰਤੀ ਨੇ ਜੋ ਵੀ ਗੱਲਬਾਤ ਪੁਲਿਸ ਨੂੰ ਦੱਸੀ, ਉਸ ਨੂੰ ਸੁਣਨ ਤੋਂ ਬਾਅਦ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਹੁਣ ਗੁਰੂ ਮੂਰਤੀ ਹੈ ਜਿਹੜਾ ਉਹ ਪੁਲਿਸ ਵਾਲਿਆਂ ਨੂੰ ਆਪਣੇ ਘਰ ਲੈ ਕੇ ਜਾਂਦਾ। ਉਹ ਕਹਿੰਦਾ ਕਿ ਤੁਸੀਂ ਮੇਰੇ ਨਾਲ ਘਰ ਚੱਲੋ, ਮੈਂ ਉੱਥੇ ਜਾ ਕੇ ਤੁਹਾਨੂੰ ਸਾਰੀ ਗੱਲਬਾਤ ਦੱਸਦਾ। ਜਦੋਂ ਪੁਲਿਸ ਵਾਲੇ ਉਸ ਦੇ ਨਾਲ ਉਸਦੇ ਘਰ ਜਾਂਦੇ ਆ ਤਾਂ ਉਹਨਾਂ ਨੂੰ ਉਹ ਕਿਚਨ ਦੇ ਵਿੱਚ ਲੈ ਕੇ ਜਾਂਦਾ, ਆਪਣੀ ਰਸੋਈ ਦੇ ਵਿੱਚ ਲੈ ਕੇ ਜਾਂਦਾ ਤੇ ਰਸੋਈ ਦੇ ਵਿੱਚ ਲਿਜਾ ਕੇ ਇੱਕ ਕੁੱਕਰ ਸੀ ਉਸ ਦੇ ਵੱਲ ਇਸ਼ਾਰਾ ਕਰਕੇ ਕਹਿੰਦਾ ਕਿ ਜਿਹੜੀ ਮੇਰੀ ਘਰ ਵਾਲੀ ਆ ਲਾਸਟ ਟਾਈਮ ਇਸੇ ਕੁੱਕਰ ਦੇ ਜ਼ਰੀਏ ਬਾਹਰ ਗਈ ਹੈ। ਜਦੋਂ ਇਹ ਗੱਲ ਸੁਣਦੇ ਆ ਪੁਲਿਸ ਵਾਲਿਆਂ ਨੂੰ ਕੋਈ ਸਮਝ ਨਹੀਂ ਲੱਗਦੀ। ਉਸ ਤੋਂ ਬਾਅਦ ਉਹ ਉਹਨਾਂ ਨੂੰ ਜਿਹੜਾ ਵਾਸ਼ਰੂਮ ਦੇ ਵਿੱਚ ਲੈ ਕੇ ਜਾਂਦਾ। ਇੱਕ ਵਾਸ਼ਰੂਮ ਦੇ ਵਿੱਚ ਲਿਜਾ ਕੇ ਉਹ ਦੱਸਦਾ ਕਿ ਇਸ ਵਾਸ਼ਰੂਮ ਚੋਂ ਉਹ ਉਸ ਕੁੱਕਰ ਤੱਕ ਗਈ ਸੀ। ਜਦੋਂ ਅਜਿਹੀਆਂ ਗੱਲਾਂ ਕਰਦਾ ਤਾਂ ਪੁਲਿਸ ਵਾਲਿਆਂ ਨੂੰ ਲੱਗਦਾ ਕਿ ਸ਼ਾਇਦ ਇਹ ਵੀ ਜਿਹੜਾ ਮੈਂਟਲੀ ਸਟੇਬਲ ਨਹੀਂ ਹੈ, ਇਹਨੂੰ ਜਿਹੜਾ ਸ਼ੌਕ ਲੱਗਿਆ ਕੋਈ, ਇਹ ਗੱਲਾਂ ਸਹੀ ਨਹੀਂ ਕਰ ਰਿਹਾ। ਤਾਂ ਪੁਲਿਸ ਵਾਲੇ ਉਹਨੂੰ ਜਦੋਂ ਸਖਤੀ ਨਾਲ ਦੁਬਾਰਾ ਪੁੱਛਦੇ ਆ ਕਿ ਤੂੰ ਸਹੀ ਤਰੀਕੇ ਨਾਲ ਦੱਸ, ਤੂੰ ਕਹਿਣਾ ਕੀ ਚਾਹ ਰਿਹਾ, ਤਾਂ ਇੱਥੇ ਜਿਹੜਾ ਹੁਣ ਗੁਰੂ ਮੂਰਤੀ ਆ ਪੁਲਿਸ ਵਾਲਿਆਂ ਨੂੰ ਦੱਸਦਾ ਹੈ ਕਿ ਸੋਲਾਂ ਜਨਵਰੀ ਦੇ ਦਿਨ ਮੇਰੀ ਤੇ ਮੇਰੀ ਘਰਵਾਲੀ ਦੀ ਆਪਸ ਦੇ ਵਿੱਚ ਲੜਾਈ ਹੋਈ ਸੀ। ਉਹ ਦੱਸਦਾ ਕਿ ਜਿਹੜੀ ਇਹ ਲੜਾਈ ਵਾਲੀ ਗੱਲ ਸੀ ਉਹ ਬਿਲਕੁਲ ਸੱਚ ਸੀ। ਉਹ ਦੱਸਦਾ ਕਿ ਜਦੋਂ ਸੋਲਾਂ ਜਨਵਰੀ ਨੂੰ ਮੈਂ ਕੰਮ ਤੋਂ ਘਰ ਆਇਆ ਤਾਂ ਜਦੋਂ ਘਰ ਆਇਆ ਤਾਂ ਮੇਰੀ ਘਰਵਾਲੀ ਜਿਹੜੀ ਮਾਧਵੀ ਸੀ ਉਹ ਮੈਨੂੰ ਕਹਿੰਦੀ ਹੈ ਕਿ ਮੈਂ ਆਪਣੇ ਪੇਕੇ ਘਰ ਜਾਣਾ ਚਾਹੁੰਦੀ ਹਾਂ। ਇਸ ਦੇ ਚੱਲਦਿਆਂ ਉਹਨਾਂ ਦੀ ਆਪਸ ਦੇ ਵਿੱਚ ਦੋਨਾਂ ਦੀ ਲੜਾਈ ਹੋ ਜਾਂਦੀ ਹੈ। ਤੇ ਇੱਥੇ ਉਹ ਦੱਸਦਾ ਕਿ ਉਹਨੂੰ ਇਹ ਨਹੀਂ ਪਤਾ ਲੱਗਿਆ ਲੜਾਈ ਦੇ ਵਿੱਚ ਕਦੋਂ ਉਸਨੇ ਆਪਣੀ ਘਰਵਾਲੀ ਦਾ ਗਲਾ ਘੋਟ ਦਿੱਤਾ। ਜਦੋਂ ਉਹ ਗਲਾ ਘੋਟਿਆ ਉਹਨੇ ਤਾਂ ਉਸਦੀ ਘਰਵਾਲੀ ਦੀ ਜਿਹੜੀ ਡੈਥ ਹੋ ਜਾਂਦੀ ਹੈ। ਜਦੋਂ ਉਹਦੀ ਮੌਤ ਹੋਈ ਤਾਂ ਮੌਤ ਤੋਂ ਬਾਅਦ ਉਹਨੂੰ ਅਹਿਸਾਸ ਹੋਇਆ ਕਿ ਮੈਂ ਆਪਣੀ ਘਰਵਾਲੀ ਦਾ ਕਤਲ ਕਰ ਦਿੱਤਾ। ਹੁਣ ਉਹ ਦੱਸਦਾ ਕਿ ਕਤਲ ਤਾਂ ਉਹਦੇ ਹੱਥੋਂ ਹੋ ਗਿਆ ਤੇ ਉਸ ਤੋਂ ਬਾਅਦ ਉਹ ਸੋਚਦਾ ਕਿ ਮੈਂ ਇਸ ਦੀ ਲਾਸ਼ ਨੂੰ ਹੁਣ ਟਿਕਾਣੇ ਕਿਵੇਂ ਲਾਵਾਂ, ਕਿਉਂਕਿ ਜਿੱਥੇ ਉਹ ਰਹਿੰਦਾ ਸੀ ਉਹ ਇੱਕ ਭੀੜ ਭਾੜ ਵਾਲਾ ਇਲਾਕਾ ਸੀ, ਉੱਥੇ ਆਲੇ ਦੁਆਲੇ ਘਰ ਸੀ। ਹੁਣ ਜੇ ਉਹ ਆਪਣੀ ਘਰਵਾਲੀ ਦੀ ਲਾਸ਼ ਸਿੱਧੀ ਬਾਹਰ ਲੈ ਕੇ ਜਾਂਦਾ ਤਾਂ ਇੱਥੇ ਉਹ ਫਸ ਸਕਦਾ ਸੀ। ਇਸ ਕਰਕੇ ਉਹ ਇੱਕ ਤਰੀਕਾ ਅਪਣਾਉਂਦਾ। ਉਹ ਸੋਚਦਾ ਕਿ ਮੈਂ ਇਸ ਦੇ ਛੋਟੇ-ਛੋਟੇ ਟੁਕੜੇ ਕਰਕੇ ਇਹਨੂੰ ਬਾਹਰ ਲਿਜਾ ਕੇ ਕਿਤੇ ਸਿੱਟ ਆਊਂਗਾ। ਤਾਂ ਹੁਣ ਇਸ ਜਿਹੜਾ ਪਲਾਨ ਸੀ ਇਹਦੇ ਵਿੱਚ ਵੀ ਇੱਕ ਖਾਮੀ ਨਜ਼ਰ ਆਈ ਉਹਨੂੰ। ਉਹ ਸੋਚਦਾ ਕਿ ਜੇ ਮੈਂ ਇਹਦੇ ਟੁਕੜੇ ਬਾਹਰ ਲਿਜਾ ਕੇ ਸਿੱਟ ਕੇ ਆਊਂਗਾ ਤਾਂ ਉਸ ਦੇ ਵਿੱਚੋਂ ਸਮੈਲ ਵੀ ਆਊਗੀ ਤੇ ਜੇਕਰ ਉਹ ਟੁਕੜਾ ਉਸ ਦੀ ਲਾਸ਼ ਦਾ ਕਿਸੇ ਦੇ ਹੱਥ ਲੱਗ ਗਿਆ ਤੇ ਉਹਦੀ ਸ਼ਨਾਖਤ ਹੋਊਗੀ ਤਾਂ ਫਿਰ ਉਹ ਫਸ ਜਾਊਗਾ। ਤਾਂ ਇਹਦੇ ਚੱਲਦਿਆਂ ਉਹ ਇੱਕ ਪਲਾਨ ਹੋਰ ਲੈ ਕੇ ਆਉਂਦਾ। ਉਹ ਉਹਦੀ ਆਪਣੀ ਘਰਵਾਲੀ ਦੇ ਬਾਥਰੂਮ ਦੇ ਵਿੱਚ ਲਿਜਾ ਕੇ ਛੋਟੇ-ਛੋਟੇ ਟੁਕੜੇ ਕਰਦਾ। ਟੁਕੜੇ ਕਰਨ ਤੋਂ ਬਾਅਦ ਉਹਨਾਂ ਟੁਕੜਿਆਂ ਨੂੰ ਕੁੱਕਰ ਦੇ ਵਿੱਚ ਪਾ ਕੇ ਉਹ ਉਬਾਲਣਾ ਸ਼ੁਰੂ ਕਰ ਦਿੰਦਾ।
ਜਦੋਂ ਉਹ ਉਬਾਲਦਾ ਤਾਂ ਉਹਦਾ ਮਾਸ ਸੀ ਜਿਹੜਾ ਉਹ ਬਿਲਕੁਲ ਗਲ ਜਾਂਦਾ, ਜਿਸ ਤੋਂ ਬਾਅਦ ਉਹ ਸੋਚਦਾ ਕਿ ਹੁਣ ਇਹਦੇ ਵਿੱਚੋਂ ਸਮੈਲ ਨਹੀਂ ਆਊਗੀ ਤੇ ਇਹਦੀ ਕੋਈ ਪਹਿਚਾਣ ਵੀ ਨਹੀਂ ਕਰ ਸਕੂਗਾ। ਹੁਣ ਇੱਥੇ ਉਹ ਦੱਸਦਾ ਕਿ ਉਹਦੀ ਇੱਕ ਪ੍ਰੋਬਲਮ ਹੋਰ ਸੀ, ਜਿਹੜੀਆਂ ਉਹ ਹੱਡੀਆਂ ਸੀ ਉਹ ਉਹਦੀ ਪ੍ਰੋਬਲਮ ਸੀਗੀਆਂ, ਕਿਉਂਕਿ ਉਹ ਹੱਡੀਆਂ ਨੂੰ ਸਿੱਧਾ ਹੀ ਕਿਤੇ ਸਿੱਟ ਨਹੀਂ ਸਕਦਾ ਸੀ, ਉਹਦੇ ਨਾਲ ਵੀ ਉਹ ਫਸ ਸਕਦਾ ਸੀ। ਇਸ ਕਰਕੇ ਉਹ ਇੱਕ ਭਾਰੀ ਚੀਜ਼ ਲੈਂਦਾ ਜਿਹਦੇ ਨਾਲ ਹੱਡੀਆਂ ਨੂੰ ਛੋਟੇ ਟੁਕੜਿਆਂ ਦੇ ਵਿੱਚ ਕ੍ਰਸ਼ ਕਰਦਾ, ਜਿਸ ਤੋਂ ਬਾਅਦ ਉਹ ਇੱਕ ਗ੍ਰਾਈਂਡਰ ਦੇ ਵਿੱਚ ਪਾ ਕੇ ਹੱਡੀਆਂ ਦਾ ਜਿਹੜਾ ਚੂਰਾ ਬਣਾਉਂਦਾ ਤੇ ਹੱਡੀਆਂ ਦਾ ਚੂਰਾ ਬਣਾਉਣ ਤੋਂ ਬਾਅਦ ਪੈਕਟ ਦੇ ਵਿੱਚ ਨਾਲ ਤਾਂ ਚੂਰਾ ਪਾਉਂਦਾ, ਲਿਫਾਫਿਆਂ ਦੇ ਵਿੱਚ ਨਾਲੇ ਉਹ ਫਿਰ ਉਹਦੇ ਜਿਹੜਾ ਮਾਸ ਦੇ ਟੁਕੜੇ ਸੀ ਉਹ ਵੀ ਵਿੱਚ ਪਾਉਂਦਾ ਤੇ ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਲਿਜਾ ਕੇ ਉਹ ਇੱਕ ਲੇਕ ਦੇ ਵਿੱਚ ਸੁੱਟਣੇ ਸ਼ੁਰੂ ਕਰ ਦਿੰਦਾ। ਤੇ ਇਹਦੇ ਚੱਲਦਿਆਂ ਉਹ ਸੋਲਾਂ ਤਰੀਕ ਤੋਂ ਸ਼ੁਰੂ ਹੋਇਆ ਤੇ ਅਠਾਰਾਂ ਤਰੀਕ ਤੱਕ ਉਹ ਇੱਦਾਂ ਹੀ ਟੁਕੜੇ ਲਿਜਾ ਕੇ ਜਿਹੜਾ ਇੱਕ ਨੇੜੇ ਹੀ ਲੇਕ ਦੇ ਵਿੱਚ ਸੁੱਟਦਾ ਰਿਹਾ। ਤੇ ਹੁਣ ਅਠਾਰਾਂ ਤਰੀਕ ਤੋਂ ਬਾਅਦ ਫਿਰ ਉਹਨੇ ਆਪਣੇ ਘਰ ਦੀ ਚੰਗੀ ਤਰ੍ਹਾਂ ਸਫਾਈ ਕੀਤੀ। ਇਤਫਾਕ ਦੇ ਨਾਲ ਜਦੋਂ ਤੱਕ ਉਹਨੇ ਸਫਾਈ ਕੀਤੀ ਤਾਂ ਉਸ ਤੋਂ ਬਾਅਦ ਹੀ ਜਿਹੜੇ ਉਹਦੇ ਸਹੁਰਾ ਪਰਿਵਾਰ ਸੀ ਉਹ ਉਹਨਾਂ ਦੇ ਘਰ ਆਇਆ। ਤੇ ਹੁਣ ਜਦੋਂ ਪੁਲਿਸ ਨੂੰ ਸਾਰੀ ਗੱਲ ਪਤਾ ਲੱਗੀ ਤਾਂ ਪੁਲਿਸ ਵਾਲੇ ਹੁਣ ਉਸ ਲੇਕ ਤੇ ਪਹੁੰਚੇ, ਟੀਮਾਂ ਲੈ ਕੇ ਗਏ ਤੇ ਉਹਨਾਂ ਟੀਮਾਂ ਦੇ ਨਾਲ ਜਦੋਂ ਉੱਥੇ ਸਰਚ ਕੀਤੀ ਗਈ ਤਾਂ ਪੁਲਿਸ ਨੂੰ ਉੱਥੇ ਕੁਝ ਵੀ ਨਹੀਂ ਮਿਲਿਆ, ਕਿਉਂਕਿ ਹੁਣ ਪੁਲਿਸ ਦਾ ਮੰਨਣਾ ਸੀ ਕਿ ਜਿਹੜਾ ਉਹ ਮਾਸ ਸੀਗਾ ਉਹਨੇ ਉਬਾਲ ਕੇ ਸਿੱਟਿਆ ਸੀ, ਉੱਥੇ ਜਿਹੜੀ ਲੇਕ ਦੇ ਵਿੱਚ ਮੱਛੀਆਂ ਵਗੈਰਾ ਹੋਣਗੀਆਂ ਤੇ ਉਹ ਮਾਸ ਵਗੈਰਾ ਉਹਨਾਂ ਨੇ ਖਾ ਲਿਆ ਹੋਣਾ, ਤੇ ਉਹ ਲੇਕ ਕਾਫੀ ਵੱਡੀ ਆ, ਉਹਦੇ ਵਿੱਚੋਂ ਇੱਕ ਗਲਿਆ ਹੋਇਆ ਮਾਸ ਲੱਭਣਾ ਬੜੀ ਵੱਡੀ ਚੁਣੌਤੀ ਵੀ ਬਣ ਜਾਂਦੀ ਹੈ। ਹੁਣ ਜਿਹੜਾ ਇਹ ਗੁਰੂ ਮੂਰਤੀ ਹੈ ਉਹਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਤਾਂ ਲੈ ਲਿਆ ਤੇ ਉਸ ਦੇ ਉੱਤੇ ਕੇਸ ਵੀ ਜਿਹੜਾ ਪੁਲਿਸ ਚਲਾ ਰਹੀ ਹੈ, ਪਰ ਹੁਣ ਜਿਵੇਂ ਉਸਨੇ ਦੱਸਿਆ ਕਿ ਉਸਨੇ ਲਾਸ਼ ਦੇ ਟੁਕੜੇ ਇੱਦਾਂ ਕਰਕੇ ਸੁੱਟ ਦਿੱਤੇ ਆ, ਪਰ ਪੁਲਿਸ ਨੂੰ ਹਾਲ ਤੱਕ ਲਾਸ਼ ਨਹੀਂ ਬਰਾਮਦ ਹੋਈ, ਤਾਂ ਇਸ ਕੇਸ ਦੇ ਵਿੱਚ ਜਿਹੜੀ ਉਹਨੂੰ ਸਜ਼ਾ ਕਰਾਉਣੀ ਉਹ ਥੋੜ੍ਹੀ ਮੁਸ਼ਕਿਲ ਲੱਗ ਰਹੀ ਆ। ਹੁਣ ਜਿਹੜੇ ਪੁਲਿਸ ਵਾਲੇ ਨੇ ਉਹਨਾਂ ਨੇ ਫੋਰੈਂਸਿਕ ਟੀਮ ਬੁਲਾ ਕੇ ਉਸਦੇ ਘਰ ਦੀ ਜਿਹੜੀ ਜਾਂਚ ਕਰਨੀ ਸ਼ੁਰੂ ਕੀਤੀ ਹੈ, ਤਾਂ ਜੋ ਕੁਝ ਹੁਣ ਆਪਾਂ ਨੂੰ ਨੰਗੀਆਂ ਅੱਖਾਂ ਦੇ ਨਾਲ ਕੁਝ ਨਹੀਂ ਦਿਖਦਾ ਉਹ ਸ਼ਾਇਦ ਹੁਣ ਕੈਮੀਕਲਾਂ ਦੀ ਮਦਦ ਦੇ ਨਾਲ ਜਾਂ ਕਹਿ ਦਈਏ ਕਿ ਟੈਕਨੋਲੋਜੀ ਦੀ ਮਦਦ ਦੇ ਨਾਲ ਉਸ ਚੀਜ਼ ਨੂੰ ਜਿਹੜਾ ਉੱਥੋਂ ਰਿਕਵਰ ਕੀਤਾ ਜਾ ਸਕਦਾ। ਇਸ ਕਰਕੇ ਹੁਣ ਫੋਰੈਂਸਿਕ ਦੀ ਜਿਹੜੀ ਟੀਮ ਆ ਉਹ ਉਸਦੇ ਘਰ ਦੇ ਜਿਹੜੇ ਸੈਂਪਲ ਲੈ ਰਹੀ ਆ, ਜਿਸ ਤੋਂ ਬਾਅਦ ਜੇ ਹੁਣ ਉੱਥੋਂ ਕੁਝ ਮਿਲਦਾ ਤਾਂ ਉਸਦੇ ਉੱਤੇ ਜਿਹੜਾ ਜੁਰਮ ਆ ਉਹ ਸਾਬਤ ਹੋ ਜਾਊਗਾ। ਪਰ ਜਿਵੇਂ ਉਹਨੇ ਆਪਣਾ ਜੁਰਮ ਕਬੂਲ ਕੀਤਾ ਪਰ ਹਾਲ ਤੱਕ ਪੁਲਿਸ ਨੂੰ ਕੁਝ ਮਿਲਿਆ ਨਹੀਂ, ਲਾਸ਼ ਵਗੈਰਾ ਨਹੀਂ ਮਿਲੀ, ਤਾਂ ਉਸਦੇ ਉੱਤੇ ਉਹ ਸਾਬਤ ਕਰਨਾ ਬੜਾ ਔਖਾ, ਕਿਉਂਕਿ ਆਪਣੇ ਕਾਨੂੰਨ ਦੇ ਵਿੱਚ ਜਿਹੜਾ ਹੈਗਾ ਕਿ ਲਾਸ਼ ਮਿਲਣੀ ਬੜੀ ਜ਼ਰੂਰੀ ਹੈ। ਪਰ ਪੁਲਿਸ ਹੁਣ ਟੈਕਨੋਲੋਜੀ ਵੱਧ ਗਈ ਹੈ, ਜਿਵੇਂ ਹੁਣ ਸੀ ਸੀ ਟੀ ਵੀ ਕੈਮਰੇ ਦੇ ਨਾਲ ਇੱਕ ਲੀਡ ਮਿਲੀ ਜਿਸ ਤੋਂ ਬਾਅਦ ਜਿਹੜਾ ਇਹ ਕਤਲ ਲੱਭ ਲਿਆ ਗਿਆ, ਉਸੇ ਤਰ੍ਹਾਂ ਹੁਣ ਟੈਕਨੋਲੋਜੀ ਦੀ ਮਦਦ ਦੇ ਨਾਲ ਸ਼ਾਇਦ ਕੋਈ ਲਾਸ਼ ਦਾ ਟੁਕੜਾ ਮਿਲ ਜਾਵੇ ਜਾਂ ਕੋਈ ਬਲੱਡ ਸਟੇਨ ਵਗੈਰਾ ਮਿਲ ਜਾਵੇ ਜਿਸ ਦਾ ਡੀ ਐਨ ਏ ਹੁਣ ਉਸ ਮਾਧਵੀ ਦੇ ਨਾਲ ਮੈਚ ਕਰਕੇ ਇਸ ਦੇ ਉੱਤੇ ਜਿਹੜਾ ਜੁਰਮ ਆ ਉਸ ਨੂੰ ਸਾਬਤ ਕੀਤਾ ਜਾ ਸਕਦਾ ਤੇ ਅੱਗੇ ਚੱਲ ਕੇ ਜਿਹੜਾ ਗੁਰੂ ਮੂਰਤੀ ਆ ਉਹਨੂੰ ਸਜ਼ਾ ਵੀ ਜ਼ਰੂਰ ਮਿਲੂਗੀ।
ਤੇ ਇਹ ਜੇ ਕਹਾਣੀ ਤੁਹਾਨੂੰ ਕਾਲਪਨਿਕ ਲੱਗ ਰਹੀ ਆ ਤਾਂ ਇਸ ਦੀ ਜਿਹੜੀ ਨਿਊਜ਼ ਵਗੈਰਾ ਜਾਂ ਇਸ ਦੇ ਨਾਲ ਰਿਲੇਟਡ ਕੋਈ ਵੀ ਜਿਹੜੇ ਲਿੰਕ ਵਗੈਰਾ ਨੇ, ਮੈਂ ਉਹ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਪਾਊਂਗਾ, ਤੁਸੀਂ ਉੱਥੇ ਵੀ ਚੈੱਕ ਕਰ ਸਕਦੇ ਹੋ। ਕਿਉਂਕਿ ਜਿਵੇਂ ਉਹਨੇ ਹੁਣ ਲਾਸ਼ ਨੂੰ ਟਿਕਾਣੇ ਲਾਇਆ, ਉਹ ਇੱਕ ਕਾਲਪਨਿਕ ਹੀ ਲੱਗਦੀ ਹੈ। ਕੋਈ ਇੱਦਾਂ ਆਪਣੀ ਘਰਵਾਲੀ ਦੀ ਲਾਸ਼ ਦੇ ਨਾਲ ਕਿਵੇਂ ਕਰ ਸਕਦਾ, ਕੋਈ ਸੋਚ ਵੀ ਨਹੀਂ ਸਕਦਾ। ਇਹ ਸੀ ਜੀ ਅੱਜ ਦੀ ਘਟਨਾ। ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਸੱਚੀ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।